ਘਟਾਉਣਾ ਜਦੋਂ।
ਕੀ ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਬਹੁਤ
ਠੀਕ ਠਾਕ ਜੋ? ਮੈਂ ਅੱਜ ਮਹੀਨੇ ਬਾਅਦ ਮੈਚ ਹੋਣ ਲੱਗਾ ਸਟਾਰਟ ਪੰਜਾਬ ਦਾ ਨਾ ਸ਼ੋਅ ਮੈਚ।
ਵਧੀਆ। ਮਹਾਰਾਜ ਦੀ ਕਿਰਪਾ ਨਾਲ ਯਾਰ, ਪਲੇਅਰ ਵਿਚਾਰੇ ਘਰੇ ਬੈਠੇ ਆ, ਸੈੱਟ ਸੁੱਟ ਹੋਣਗੇ ਆਪਦਾ ਖੇਡ ਖੁੱਡ ਕੇ।
ਸਹੀ ਗੱਲ, ਚਲੋ ਬਾਬਾ ਵੀਰ ਸਿੰਘ ਕਿਰਪਾ ਕਰੇ।
ਜੱਗੇ ਹੋਣਾ ਬਾਹਰ ਬੂਰ ਜਾਣਾ, ਤਗੜੇ ਹੋਣਗੇ, ਕਬੱਡੀ ਕੁੱਡੀ ਚੱਲੂ ਕੋਈ।
ਹਾਂ ਹਾਂ, ਜੱਗਾ ਟੂਰ ਲੱਗ ਗਿਆ ਨਿਊਜ਼ੀਲੈਂਡ ਦਾ।
ਇਹ ਚਲਾਕ ਹੀ ਹੈ, ਇਹ ਚਲਾਕ ਹੀ ਹੈ।
ਹੈ
ਉਧਰ
ਇਹਦਾ ਰੋ ਗਿਆ ਕੰਮ ਉਸਦਾ ਜੱਗਾ ਜੱਗਾ ਹੀ ਆ।
ਅਰੇ ਉਹ ਗੱਲ ਹੋ ਗਈ ਨਾ ਸਾਊ ਦੀ।
ਉਹਦਾ ਹੀ ਪਤਾ ਨਹੀਂ ਆਏ ਨਹੀਂ ਤੇ ਫਿਰ ਲਾਏ ਤੇ
ਆ ਆ ਗਏ ਆ, ਹੁਣ ਆ ਗਏ ਆ।
ਹਾਂ, ਆ ਗਈ ਕਹਿੰਦਾ।
ਉਹ ਦੱਸਣ ਨਹੀਂ ਕੌਣ
ਕਦੋਂ ਆਏ ਆਏ ਲਾਏ ਤੇ ਆਏ।
ਅੱਛਾ, ਕੱਲ ਨੂੰ ਆ। ਤੇ ਬਾਹਰ ਕਦੋਂ ਜਾਣਾ ਤੁਸੀਂ ਹੁਣ?
ਮੈਂ ਬਾਸ ਬੜੀ ਪੈ ਜਾ ਕੇ ਸ਼ੁੱਕਰ ਜਮਾ ਕਰਾਇਆ ਬਾਹਰ।
ਨਹੀਂ, ਹੁਣ ਇੱਥੇ ਸੋਲਾਂ ਤੱਕ ਇੱਥੇ ਕਿੱਦਾਂ
ਹਾਂ, ਸਵੇਰੇ ਪੱਕਾ।
ਵੀਜ਼ਾ ਹੁਣ ਸਵੇਰੇ ਹੀ ਆ ਜੀ
ਮੈਚ ਦਿਖਾ ਲਈਏ ਬੰਦੇ ਦਾ।
ਲੱਭੂ ਆ ਗਿਆ ਬੰਦਾ
ਆਹੋ, ਕਿਹੜੇ ਬੰਦੇ ਨੇ ਕਿਹਾ
ਕੋਲੇ ਫਿਰਦਾ।
ਇਹਨੇ
ਮੈਂ ਖੇਡਣਾ ਨਹੀਂ ਪਰ ਮੈਂ
ਹਾਂ, ਇਹਨੇ ਕੀ ਲੈਣਾ? ਬੱਲੇ ਬੱਲੇ ਆਡਾ ਤੇ ਗਿਰ ਗਿਆ, ਗਿਰ ਗਿਆ, ਇਹ ਆਇਆ ਨਾ ਗਿਰ ਗਿਆ। ਆਪਣਾ ਪੂਰਾ ਸਿਸਟਮ ਹੋ
ਹੈਲੋ।
ਨਹੀਂ, ਮੈਂ ਖੇਡਣਾ ਹੀ ਉਸਤਾਦ ਨੇ ਕਿਹਾ ਹੈਗਾ।
ਆ ਦੋ ਡੰਬਲ ਲਾ ਕੇ ਡੌਲਾ ਵੱਡਾ ਦੇ
ਹਾਂ,
ਅੱਗੇ ਘੱਟ ਵੱਡਾ
ਉਹ ਜੀਤ ਆ ਗਿਆ ਫੋਨ, ਸਵੇਰੇ ਨਹੀਂ ਜਾਣ ਕੇ ਅੰਦਰ ਦੀ ਗੱਡੀ 'ਚ ਵੱਜ ਗਈ ਤੇ ਉਹ
ਨਹੀਂ, ਮੈਂ ਮਾਰਨਾ ਵੀ ਲਾ ਲਊ ਕਰ ਲਓ ਕਰ
ਮੈਂ ਕਿਹੜਾ ਉੱਥੇ ਜਾ ਕੇ ਜੰਗਲ
ਨਹੀਂ, ਸਾਲਾ ਵੱਖਰਾ ਇਧਰ ਐ ਗੱਡਾ ਕੀਤਾ ਇਹਨੇ।
ਲਓ ਪੰਪ।
ਚੌਲਾ ਭਰਾ
ਭਲਵਾਨਾ ਲੋਹੇ ਦਾ ਇਹ ਪਲਾਸਟਿਕ ਆ?
ਆਹੋ, ਉਹਨੂੰ ਆਖਿਆ ਉਹਦਾ ਫੋਨ ਸਵੇਰੇ ਕਢਾ ਦਾਂਗਾ।
ਆਇਆ ਜਿੱਦਾਂ ਮੈਂ ਹੁਣ ਕੰਮ ਹੀ ਮੈਂ ਡੰਬਲ ਦੇ ਲਾ ਕੇ ਡੌਲਾ ਜਿਹਾ ਕਰਾ ਲਈ।
ਨਹੀਂ ਨਹੀਂ, ਉਹਦਾ ਸਵੇਰੇ ਦਸ ਗਿਆਰਾਂ ਗਿਆਰਾਂ ਵਜੇ ਕਢਾ ਕੇ ਲਿਆ ਦਾਂਗਾ।
ਪੰਪ ਪੰਪ ਕਰ ਲਈਏ।
ਰਣਜੀਤ ਨੂੰ ਆਦਤ ਪਵਾਈ ਹੈ ਰੱਖਣ ਗੱਡੀ ਦੀ ਵੀ ਗੱਡੀ ਰਖਾਏ ਆ।
ਹਾਂ, ਉਹਨੇ ਵੀ ਰੱਖੇ ਆ, ਉਹ ਹੀ ਮਾਰਦਾ ਮਾਰਦਾ ਹੁਣ।
ਹਾਂ, ਉਹਨੇ ਕਿਹਾ ਮੈਂ ਸਾਲਿਆ ਆਹੀ ਕਰ ਲਿਆ ਕਰ, ਡੰਡ ਤੈਨੂੰ ਬੜੇ ਮਾਰਨੇ, ਮੈਨੂੰ ਪਤਾ ਨਾ ਲਾਈ ਉਹ ਮੇਰੀ ਵੇਖਦਾ।
ਉਹ ਉਹ ਕਹਿੰਦਾ ਡੰਡ ਮਾਰਦਾ ਡਾਊਨ ਹੋ ਜਾਂਦਾ ਮੈਂ।
ਔਰ ਮੈਂ ਕੀ ਕਿਹਾ ਬੰਦਾ ਔਰ ਮੈਂ ਕੁਛ ਨਾ ਕਰਿਆ ਕਰ, ਬਸ ਤੂੰ ਦੋ ਸੌ ਰੋਜ਼ ਮਾਰ
ਤੂੰ ਆਂਦਾ ਮੈਂ ਮਿਹਨਤ ਨਾਲ ਡਾਉਣ ਨਹੀਂ।
ਤੇ ਉਹ
ਨਾਲ ਜਾ ਕੇ, ਬਸ ਦੋ ਸੌ ਬਹੁਤ ਬਸ ਤੇਰੇ ਬਾਹਾਂ।
ਬਹੁਤ ਆ, ਜੇ ਮੰਨ ਲਓ ਕਹਿੰਦਾ ਜੇ ਮੈਂ ਮਿਹਨਤ ਕਰਦਾ ਡੰਡ ਡੁੰਡ ਮਾਰਦਾ ਡਾਊਨ ਹੋ ਜਾਂਦਾ।
ਮੈਂ ਸ਼ੁਰੂ ਜਦੋਂ ਮੈਂ ਇੱਕੀ ਦੇ ਸੱਟ ਲੱਗੀ ਸੀ, ਮੈਂ ਛਵਾੜੇ ਮਾਰਨੇ ਬਿਲਕੁਲ ਚੰਗਾ ਬਾਈ ਨਾ ਹੀ ਕੁਛ ਕੀਤੀ ਮੈਂ ਬਸ ਛਵਾੜੇ ਝੁਕਦੇ ਨਹੀਂ।
ਅੱਛਾ, ਸਹੀ। ਉਹ ਅੱਜ ਨਿੱਕਾ ਮੈਚ ਹੁੰਦਾ ਦੂਜਾ
ਸਾਰ ਮਿਹਨਤ ਜ਼ਰੂਰੀ, ਮਿਹਨਤ ਕਰਨੀ ਚਾਹੀਦੀ ਹੈ।
ਮੈਚ ਹੁੰਦਾ। ਹਾਂ, ਪੁੱਛੋ ਕਿੰਨਾ ਟਾਈਮ
ਔਰ ਮੈਂ ਕਿਹਾ ਸਿਰਫ ਦੋ ਸੌ ਮਾਰ, ਇੱਕ ਮਾਰ ਸਾਰੀ ਦਿਹਾੜੀ ਚ, ਇਹ ਵੀ ਨਹੀਂ ਇੱਕ ਮਾਰ ਟਾਇਰ ਕਰ ਲਾ, ਕੋਈ ਨਹੀਂ ਮਾਰ
ਆਪਾਂ ਮਿਹਨਤ ਉਸ ਤਰੀਕੇ ਨਾਲ ਕਰੋ ਲਾਈਏ, ਸਰੀਰ ਚੱਲਦਾ ਰਹੇ।
ਉਸਤਾਦ ਕੁਝ ਵੀ ਆ, ਜਿਹੜੀ ਮਿਹਨਤ ਆ ਨਾ, ਮਿਹਨਤ ਦਾ ਫਲ ਮਿਲਣਾ ਹੀ ਮਿਲਣਾ, ਜਿੰਨੀ ਕਰ ਲੋਗੇ ਉਹਨਾਂ ਫਲ ਮਿਲ ਜੂ।
ਲੱਤਾਂ ਦੀ ਮਿਹਨਤ ਮੈਂ ਮੈਂ ਮਿਹਨਤ ਮੈਂ ਮੈਂ ਲੱਤਾਂ ਦੀ ਮਿਹਨਤ ਲੱਗਦੀ ਨਹੀਂ, ਤੂੰ ਕੌਡੀਆਂ ਪਾਉਣ ਤਕੜਾ ਲੱਤਾਂ ਤੂੰ ਕੌਡੀਆਂ ਬਹੁਤ ਪਾ ਲੱਤਾਂ ਤੇਰੀ ਮਿਹਨਤ ਲੱਗਦੀ।
ਜੀਦਾਰੀ ਹੈਗੀ ਨਾ, ਜੀਦਾਰੀ ਬਹੁਤ
ਹਾਂ, ਮੈਂ ਲੱਤਾਂ ਦੀ ਮਿਹਨਤ ਲੱਗੀ ਜਾਂਦੀ।
ਜਿਆਦੀ ਜੀਦਾਰੀ ਆ ਯਾਰ, ਕਬੱਡੀ ਨਾਲ ਮੁੜ ਜਾਂਦਾ ਵਾ।
ਜੀਦਾਰੀ ਵਾਲੀ ਆ। ਜਿੱਦਣ ਵੇਰਦਾ ਨਾ ਫਿਰ
ਹਾਂ, ਮੈਂ
ਮਾੜੇ।
ਉਦਣ ਜੱਟ ਆਂਦਾ ਦਾ ਵਾ ਕੱਲਾ ਹੀ ਪਾ ਦੂ, ਗੱਲ ਹੀ ਕੋਈ ਨਹੀਂ ਆ।
ਤੂੰ ਬਸ ਮੈਂ ਬਸ ਆਹ ਕੁਛ
ਭਰਾਵਾ, ਉੱਥੇ ਨਹੀਂ ਸੁਰ ਸਿੰਘ, ਸੁਰ ਸਿੰਘ ਨਹੀਂ ਜਵਾਬ ਦੇਗੇ ਬੰਦੇ। ਮੈਂ ਮੈਚ ਦੇਖਣਾ ਜਦੋਂ ਮੋਟਰਸਾਈਕਲ ਜਿੱਤਿਆ, ਮੈਂ ਦੇਖ ਆਂਦਾ ਅੱਜ ਅੱਜ ਮਰਨ ਮਰਾਉਣ ਕਰਨਾ, ਬੰਦੇ ਜਵਾਬ ਦੇਗੇ।
ਹੈਲੋ ਭਾਜੀ, ਉਹ ਨਿੱਕਾ ਮੈਚ ਸ਼ੁਰੂ ਹੋ ਗਿਆ
ਮੈਂ ਉਹਦਾ ਵੇਖਣ ਗਿਆ, ਮੇਰੇ ਸੱਟ ਲੱਗੀ ਆ ਪੱਟ ਹੀ ਮਸਲਾ ਨੂੰ
ਹੋਣ ਡਿਆ ਇਹ, ਕਿੰਨੇ
ਹਾਂ।
ਤੇ ਮੈਚ ਖੇਡ ਖੜੇ ਨਾ ਇੰਨਾ ਸੋਚ ਗਿਆ ਇਹ।
ਟਾਈਮ ਨੂੰ ਆਈਏ?
ਭਾਈ ਲੱਦੂ ਵੀ ਤੁਹਾਡੇ ਮਰਨ ਨੂੰ
ਓਏ ਮੁੰਡਿਓ, ਓ ਪੁੱਤ ਚਲੋ ਵੀਰ,
ਓਏ ਕੀ ਬਣਿਆ
ਗਿਆ ਕਹਿੰਦਾ ਮਰਨ ਤੁਹਾਡੇ ਲੱਦੂ ਵੀ ਮਰਨ ਨੂੰ ਨਹੀਂ ਕਰਨ ਗਿਆ।
ਨਿੱਕਾ ਮੈਚ ਹੋਣ ਡਿਆ। ਆਹੋ ਲੱਧੂ ਵੀ ਇਦਾਂ ਹੀ। ਇਹਨੂੰ ਗੁਰਵਿੰਦਰ ਨੂੰ ਮੈਂ ਫੋਨ ਨਾ ਲਾ ਕੇ ਦਿੱਤਾ ਗੁਰਵਿੰਦਰ ਨੂੰ, ਇਹਨੂੰ ਇਹਨੂੰ ਕੱਢ ਕੇ ਗਾਲ ਆਂਦਾ ਭਰਾਵਾ ਮੇਰੀ ਲੋ ਜੋ ਮਰਜ਼ੀ ਕਰ, ਕਬੱਡੀਆਂ ਮੈਂ ਕੱਲਾ ਪਾ ਦੂੰ, ਜੱਫੇ ਪਾਉਣੇ ਕਹਿੰਦਾ।
ਉਦੋਂ ਉਦੋਂ ਵੇ ਕੀ ਉਦੋਂ ਓਏ ਹਾਂ,
ਪਰ ਭੈਣ ਚੋ ਜੀਦਾਰੀ ਬੜੀ ਕਬੱਡੀ ਭਰਾਈ ਬੜੀ
ਜਿੱਦਣ ਦਾ ਉਦੋਂ ਕਹਿੰਦਾ ਸਾਨੂੰ ਉੱਧਰ ਫੋਨ ਦੇ ਨਾਲ ਕਰਨਾ ਪੈਂਦਾ ਸਾਰਾ ਕੁਝ।
ਫੇਰ ਫਿਰ ਇਦਾਂ ਹੀ ਆ।
ਇਹ ਬੰਦਾ ਯਾਰਾਂ ਦਾ ਯਾਰ ਹੈ ਸਾਰਾ। ਬਹੁਤ ਬੰਦਾ ਵਧੀਆ। ਵੇਖ ਲੈ ਖੇਡਣ ਡਿਆ ਇੱਥੇ ਨਾ, ਉਹਨੂੰ ਚਲੋ ਮੈਂ ਨਾਂ ਨਹੀਂ ਲਿਆ, ਕਿਸੇ ਬੰਦੇ ਨੇ ਨਾ ਫੋਨ ਕੀਤਾ ਤੇ ਕਾਨਫਰੰਸ 'ਚ ਮੈਂ ਵੀ ਹਾਂ। ਉਹਨੇ ਫੋਨ ਕੀਤਾ ਦੀਪ ਨੂੰ, ਕਹਿੰਦਾ ਵੀ ਦੀਪ ਕਿੱਦਾਂ ਠੀਕ ਠਾਕ ਕਿੱਦਾਂ? ਕਹਿੰਦਾ ਚੱਲ ਜੇ ਤੂੰ ਬਾਹਰ ਚੱਲ ਜੇ ਵੱਖਰੀ ਗੱਲ ਆ, ਜੇ ਇੱਥੇ ਖੇਡਿਆ ਤੇ ਜਿਹੜੇ ਆ ਦੋ ਢਾਈ ਮਹੀਨੇ ਸਾਡੇ ਨਾਲ ਖੇਡ ਲਾ, ਅਸੀਂ ਤੈਨੂੰ ਰੁਪਈਆ ਡੇਢ ਲੱਖ ਦੇ ਦਿੰਦੇ ਆ, ਵੀ ਸਾਡੇ ਨਾਲ ਖੇਡ ਲਾ।
ਹੂੰ
ਉਸਤਾਦ ਸਿੱਧਾ ਹੀ ਜਵਾਬ ਦਿੱਤਾ, ਆਂਦਾ ਉਸਤਾਦ ਮੈਂ ਕਲਸੀ ਭਾਣ ਨਹੀਂ ਸਕਦਾ। ਲੈ ਉਹ ਆਂਦਾ
ਤੇਰੇ ਤੇਰੇ ਪਿੰਡ ਕੋਣ ਮੈਂ ਕੀ ਹੋ ਗਈ ਸੀ?
ਆਹੋ ਮੈਨੂੰ ਪਤਾ ਫੋਨ ਲੱਗਾ ਹੁੰਦਾ ਤੇ ਮੈਨੂੰ ਮੈਂ ਆਂਦਾ ਮੈਂ ਕਲਸੀ ਕਲਸੀ ਨੂੰ ਛੱਡਦਾ, ਮੈਂ ਉਹਦੇ ਨਾਲ ਇਸ ਤਰ੍ਹਾਂ ਇੱਦਾਂ।
ਉਹਨੇ
ਤੇ ਉਹਨੇ ਇਹਨੂੰ ਕਿਹਾ, ਕਹਿੰਦਾ ਕਹਿੰਦਾ ਉਹਨੇ ਤੈਨੂੰ ਕੀ ਦਿੱਤਾ? ਆਂਦਾ ਗੱਲ ਪੈਸਿਆਂ ਦੀ ਥੋੜੀ ਆ, ਗੱਲ ਪ੍ਰੇਮ ਪਿਆਰ ਦੀ ਆ, ਇਕੱਲਾ ਪੈਸਾ ਹੀ ਨਹੀਂ ਮੈਟਰ ਕਰਦਾ।
ਹੂੰ
ਤੇ ਵੇਖ ਲਾ ਆਪਣੇ ਨਾਲ ਵਿਚਾਰਾ ਖੇਡਣ ਆਉਂਦਾ ਵਾ ਵੀ ਆਪਣੀ ਟੀਮ 'ਚ ਖੇਡਣ ਡਿਆ, ਆਪਦੀ ਟੀਮ ਹੀ ਉਹਦੀ ਤੇ ਪਰ ਉਹ
ਆਵੇ ਮੈਂ ਵੀ ਲਾਇਆ ਪਰਸੋਂ ਫੋਨ, ਮੇਰੇ ਨਾਲ ਗੱਲ ਹੋਈ ਕੱਲ, ਕੱਲ ਹੋਈ ਗੱਲ ਕੱਲ ਆਂਦਾ।
ਪਰ ਉਹਨੇ ਕਦੀ ਪੈਸੇ ਦੀ ਗੱਲ ਨਹੀਂ ਕੀਤੀ ਸਰ।
ਹੂੰ ਕੱਲ ਮੈਂ ਨਾ ਕਰਨ ਕਰਨ ਦੇ ਗੱਲ ਮੈਂ ਕਿਹਾ ਸੋਲਾਂ ਦਾ, ਕਹਿੰਦਾ ਬਲਕਿ ਆਉਣਾ ਹੀ ਸੋਲਾਂ ਨੂੰ, ਫਿਰ ਕਿੰਨੀ ਆਉਂਦਾ ਆਉਣਾ ਕਹਿੰਦਾ ਹੈ।
ਨਹੀਂ ਅਠਾਰਾਂ ਖੇਡ ਕੇ ਅਠਾਰਾਂ ਖੇਡ ਕੇ ਆਉਂਗਾ।
ਆਹੋ ਆਂਦਾ ਬਾਕੀ ਔਖਾ ਹੋ ਜਾਣਾ, ਕਹਿੰਦਾ ਜੇ ਮੰਨ ਲਾ ਫਿਰ ਟੀਮ ਵੀ ਕਲਸੀ ਬਣਾਉਂਦੀ ਸੀ, ਕਹਿੰਦਾ ਕਲਸੀ ਨਾਲ ਕਰ ਲਈ ਗੱਲ ਤੇ ਮੈਂ ਖੇਡ ਲੂੰ
ਨਹੀਂ ਅਠਾਰਾਂ ਮੈਂ ਮਿਲ ਗਿਆ ਨਾ ਕੋਲ, ਪਰ ਮੈਂ ਬਾਰਾਂ ਬੰਦ ਸੀ।
ਆਹ ਨਹੀਂ ਮੈਚ ਫਿਰ ਉਹ ਸਾਰਾ ਇੱਕੋ ਹੈ।
ਹਨਾ।
ਨਹੀਂ ਨਹੀਂ ਪਹਿਲਾਂ ਬਾਰਾਂ ਮੈਚ ਖਤਮ ਹੋਏ ਨੇ ਸਟੇਡੀਅਮ, ਅਠਾਰਾਂ ਮੈਚ ਕੋਈ ਮਿਲ ਗਿਆ ਆਪਰੇਸ਼ਨ।
ਹੂੰ ਨਹੀਂ ਮੈਨੂੰ ਉਦਾਂ ਨੇ ਕਿਹਾ ਵੀ ਆ ਜਾਣਾ ਉਹਨੇ, ਆਂਦਾ ਸ਼ਾਇਦ ਮੈਂ ਆ ਜਾ।
ਹਾਂ, ਮੇਰੇ ਨਾਲ ਵੀ ਇਹੀ ਗੱਲ ਹੋਈ।
ਹੂੰ ਨਹੀਂ ਉਹ ਤੈਨੂੰ ਪਤਾ ਹੀ ਆ ਫਿਰ ਆਪਣੀ ਵੀ ਮਜਬੂਰੀ ਜੀ ਥੋੜੀ, ਪਿੰਡ ਮੇਰਾ ਵੀ ਲਾਗੇ ਆ ਵੀ ਇੱਕੋ ਗੱਲ ਹੀ ਆ ਲੱਧੂ ਗੱਲ।
ਹੂੰ
ਉਹ ਗੜੀ ਹੁਣ ਉੱਥੇ ਪ੍ਰੋਬਲਮ ਸਾਰਿਆਂ ਦੀ ਇਹੋ ਆ, ਤੁਹਾਡੇ ਵੀ ਆਪਦਾ ਕੰਮ ਆ ਘਰ ਦਾ, ਪ੍ਰੀਤ ਕਾ ਵੀ ਘਰ ਦਾ ਕੰਮ ਆ, ਮੇਰਾ ਵੀ ਘਰ ਦਾ ਹੀ ਹੋ ਗਿਆ।
ਤੁਹਾਡਾ ਗਵਾਂਢ ਦਾ ਹੋ ਗਿਆ।
ਚੌਥੀ ਟੀਮ ਕਿਹੜੀ ਸੀ? ਮਾਲਵਾ ਬੁੱਟਰ।
ਨਹੀਂ ਪ੍ਰੀਤ
ਨਾ ਨਾ ਉਹ ਬੁੱਟਰ ਹੀ ਆ ਉਹਨਾਂ ਦੀ।
ਤੇ ਰੌਲਕਿੰਗ ਵਾਲੀ
ਨਾ ਨਾ ਉਹ ਕੈਂਸਲ ਹੋ ਗਈ, ਉਹ ਕੈਂਸਲ ਹੋ ਗਈ।
ਹੈ। ਅੱਛਾ
ਮੁੱਕਰਦਾ ਹੈ ਮੈਂ ਪੋਸਟ ਨਹੀਂ ਬਣਾਉਣਾ।
ਪਰ ਨਹੀਂ ਯਾਰ ਮੈਨੂੰ ਇਹਨੇ ਆਂਦਾ ਮੈਂ ਉਹਨੂੰ ਲਾਲੀ ਨੂੰ ਸਾਈ ਦਿੱਤੀ ਆ, ਲਾਲੀ
ਹੋਰ ਕੀ ਹਾਲ ਹੈ?
ਨਹੀਂ ਤੇ ਮੇਰੀ ਗੱਲ ਸੁਣੋ, ਆਹੋ
ਸੁਪਰੀਏ ਲਾਲੀ ਕੋਲ
ਬੁੱਟਰਾਂ ਨਹੀਂ ਮਿਲਦਾ, ਮੈਂ ਪੋਸਟਰ ਵੇਖਿਆ, ਮੈਂ ਪੋਸਟਰ ਵੇਖਿਆ ਸਰ ਬੁੱਟਰਾਂ ਨਹੀਂ
ਹੈ
ਤੇ ਨਹੀਂ ਉਹ ਲਾਲੀ ਨੂੰ ਫਿਰ ਕੀ ਕੀਤਾ
ਆ ਰੱਖਿਆ ਲੈ
ਕਿਵੇਂ
ਉਹ ਕੰਪਨੀ ਤੋਂ ਹੋ ਗਿਆ।
ਯਾਰ? ਟੀਮ ਤੁਸੀਂ ਵੱਖਰੀ ਬਣਾ ਲਈ ਹੁਣ ਪ੍ਰੀਤ ਨਾਲ ਨਹੀਂ, ਤੁਸੀਂ ਨਾਲੇ ਇਕੱਠੀ ਬਣਾਉਣ ਡਏ ਹੋ।
ਮੇਰੀ ਤੇ ਟੀਮ ਵੱਖਰੀ ਆ। ਉਹ ਪਹਿਲਾਂ ਉਹ ਆਂਦਾ ਸੀ ਵੀ ਆਪਾਂ ਇਕੱਠੀ ਬਣਾਉਣੀ, ਮੈਂ ਕਿਹਾ ਇਕੱਠੀ ਬਣਾ ਲਾ, ਆਂਦਾ ਪਿੰਡ ਦਾ ਕੰਮ, ਮੈਂ ਕਿਹਾ ਓਕੇ ਆ, ਮੈਂ ਉਹਨੂੰ ਥੋੜੀ ਕੋ ਕਹਿ ਸਕਦਾ। ਤੇ ਬਾਅਦ ਚ ਫੇਰ ਜਦੋਂ ਗੱਲਬਾਤ ਹੋਈ ਮੈਨੂੰ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਬੰਦੇ ਕੋਈ ਕੀਤੇ ਜਾਂ ਕਿੱਦਾਂ ਟੀਮ ਕਿੱਦਾਂ ਦੀ ਬਣਾਈ? ਮੈਂ ਕਿਹਾ ਗੱਲ ਆਪਣਾ ਵੀ ਪਿੰਡ ਦਾ ਕੰਮ ਆ। ਇਹਨੇ ਬੰਦੇ ਹੀ ਬੜੇ ਗਿਣਾਤੇ ਤੇ ਮੈਂ ਕਿਹਾ ਵੀ ਫੇਰ ਆਪਾਂ ਜੁਆਇੰਟ ਕੀ ਕਰਨੀ, ਤੇਰੇ ਕੋਲ ਤੇ ਬੰਦੇ ਵਾਧੂ ਹੈਗੇ ਆ। ਤੇ ਮੈਂ ਕਿਹਾ ਤੂੰ ਸਾਨੂੰ ਆਪਦੀ ਟੀਮ ਬਣਾਉਂਦੇ।
ਹੂੰ
ਫਿਰ ਮੁੜ ਕੇ ਮੈਨੂੰ ਕਮੇਟੀ ਵਾਲਿਆਂ ਨਾਲ ਗੱਲ ਕਰਕੇ ਇਹਨਾਂ ਤੇ ਸਾਨੂੰ ਆਪਦੀ ਸਾਈ ਦੇ ਦਿੱਤੀ, ਅਸੀਂ ਫਿਰ ਆਪਦੀ ਬਣਾਉਣੀ।
ਹਾਂ
ਮੈਂ ਯਾਰ ਇਹ ਟੀਮ ਆਪਦੀ ਇੱਦਾਂ ਹੀ ਫੜਦਾੜੀ ਬਣਨੀ, ਸਾਡੀ ਕਿਹੜੀ ਇੱਜ਼ਤ ਆਉਣੀ।
ਹੂੰ ਹੂੰ
ਤੇ ਨਿੱਕੇ ਹੀ ਖਿਡਾ ਲੂੰਗਾ, ਕੋਈ ਗੱਲ ਹੀ ਨਹੀਂ। ਪਰ ਮੈਂ ਗੱਲ ਕਰਦਾ ਹੈਗੇ ਸਾਰੇ ਹੀ ਵੀਜ਼ੇ ਵਾਲੇ ਹੀ ਮੇਰੇ ਕੋਲ, ਸਾਰੇ ਹੀ। ਜਿੰਨੇ ਬੰਦੇ ਨਾ ਸੱਤੇ ਅੱਠ ਹੀ ਉਹ ਇਸੇ ਦੇ ਹੀ ਬਸ ਪੰਜ ਜੇ ਵੀਜ਼ਾ ਨਾ ਆਇਆ
ਅੱਜ ਘੱਟੋ ਘੱਟ ਮੇਰੇ ਸਾਹ ਪੈਂਤੀ ਤੋਂ ਚੜਨੇ ਇਕੱਠੇ ਇੰਗਲੈਂਡ ਦੇ ਇੱਕੋ ਫਲਾਈਟ 'ਚ।
ਅੱਜ। ਚੱਲ ਚੰਗਾ, ਮਹਾਰਾਜ ਕਿਰਪਾ ਕਰੇ ਯਾਰ ਪਲੇਅਰ ਚ
ਇਹ ਸਾਡੀ ਟੀਮ ਸਾਰੀ ਟੀਮ ਚੜਨੀ ਹੈ,
ਹਾਂ,
ਕਿਹੜੇ ਕਿਹੜੇ ਪਲੇਅਰ ਆ ਮੇਨ?
ਮਿਹਨਤ ਕਰਨੀ, ਪਲੇਅਰ ਬਣਨਾ ਕਿਤੇ ਉਹ ਸੌਖਾ ਥੋੜੀ ਪਿਆ।
ਸਾਰੀ ਸਾਡੀ ਟੀਮ ਚੜ੍ਹ ਜਾਣੀ ਅੱਜ,
ਵਾਹ ਵਾਹ ਪਲੇਅਰ ਆ ਪ੍ਰੀਤ ਵੀ ਅੱਜ ਗਿਆ।
ਸਾਰੀ ਅੱਜ।
ਚੱਲ ਗਿਆ ਪ੍ਰੀਤ ਅੱਜ?
ਆਹ ਤੂੰ ਫਲਾਈਟ ਹੈ ਨੌ ਵਜੇ
ਹਾਂ,
ਚਲੋ ਵਧੀਆ ਗੱਲ ਹੈ।
ਤੀਸਰੀ ਟੀਮ ਸਾਰੀ ਚੜਨੀ ਅੱਜ ਮੈਥੋਂ ਬਿਨਾਂ।
ਉਹ ਨਹੀਂ, ਤੂੰ ਹੀ ਚੜ ਜਾਣਾ ਮਗਰ ਹੀ ਇੱਕ ਵਾਰੀ ਮਹਾਰਾਜ।
ਤੁਹਾਡੀ ਟੀਮ ਪੂਰੀ ਵਧੀਆ ਬਣੀ ਹੈ ਨਾ, ਪੂਰੀ ਟੈਡੀ ਬਣੀ ਹੈ।
ਟੈਡੀ ਟੀਮ ਉਹ ਜੇ ਤੁਸੀਂ ਰਾਜੇ ਰੂਜੇ ਨੇ ਖੇਡਿਆ ਕਰੇ, ਉਹ ਹੋਰ ਆ, ਉਹ ਪੀਰ ਨਾ ਜੀ ਆ ਰਾਜੇ ਰੂਜੇ ਉਹਨਾਂ ਦੀ ਟੀਮ, ਉਹ ਵੀ ਟੀਮ ਠੀਕ ਆ ਨਾ।
ਨਹੀਂ ਨਹੀਂ ਨਹੀਂ, ਰੱਬ ਉਹ ਵੀ ਉਹ ਜਿੱਤੀ ਫਿਰਨੀ ਹੈ ਕੈਨੇਡਾ ਨਾਲ ਕਿਤੇ ਲੰਬਾ
ਹਾਂ ਆਹੋ,
ਲੰਬੇ ਦਾ ਕੋਈ ਪਤਾ ਨਹੀਂ, ਜੇ ਕੈਨੇਡਾ ਦਾ ਵੀਜ਼ਾ ਆ ਗਿਆ
ਤੁਹਾਡੀ ਤੁਹਾਡੀ ਕੋਈ ਕਿਹੜੀ ਕਿਹੜੀ
ਉਹਨੇ ਹੁਣ
ਜਾਂ ਹੁਣ ਸਾਡੀ ਬਾਲੀ ਸੱਟ।
ਹੂੰ
ਮੈਂ ਆ ਰੱਜੀ ਭੁੱਲਣਾ ਧਾਕੜਾ ਗੋਲੀਆਂ ਵਾਲਾ ਤੇ ਇਸ਼ਾਰਾ ਕੋਈ ਸਾਡੇ ਕੋਲ ਬੰਦੇ ਉਤਲੇ ਵੀ ਸਾਡੇ ਸਾਰੇ
ਰੜੀ ਯਾਰ, ਤਾਕੜ
ਇੱਕ ਹੈਗੇ ਬ- ਪਿੰਡ ਪੱਧਰ ਸਾਰੇ ਐ ਵੀਹ ਪੱਚੀ ਸਕਿੰਟ ਵਾਲੇ ਸਾਰੇ
ਤਾਕੜ ਹੁੰਦਾ, ਤਾਕੜ ਵਧੀਆ। ਸਭ ਤੋਂ ਮੇਨ ਚੀਜ਼ ਇਹ ਵੀ ਚੈਨ ਵਧੀਆ ਬਣਦੀ ਆ,
ਧਿਆਨ ਕਰਨਾ।
ਵੇ ਯਾਰ ਵੇਟ ਕਰਕੇ ਲੱਗਦੇ ਆ, ਗੱਲ ਇਹ ਹੁੰਦੀ ਆ।
ਜ਼ਰੂਰੀ ਆ ਸਾਰੇ ਬੰਦੇ।
ਮੈਂ ਮਾਝੇ ਸਿਰਫ ਇੱਕੋ ਬੰਦਾ ਵੇਟ ਕਰਦਾ ਵੇਖਿਆ ਕੱਲਾ ਚ ਉਹਨਾਂ ਕੈਨੇਡਾ ਵੀ ਜਿਹੜਾ ਮੈਂ ਸਿਰਫ ਇੱਕੋ ਬੰਦਾ ਜਿਹੜਾ ਵੀਹ ਸਕਿੰਟ ਲਾ
ਹਾਂ।
ਤੂੰ ਛੱਡੋ, ਮੈਂ ਜਾ ਕੇ ਡੰਬਲ ਮਾਰ ਦੁੱਧ ਵਾਲੇ ਵੱਡੇ ਖਾਂਦੇ।
ਖੜਾਉਣ ਤਕੜਾ ਉਹ ਲੈ ਕੇ ਭੇਜ ਦੇ। ਉਹ ਡੰਬਲ ਪਾ ਦੇ ਪਾ।